ਸਾਜੀ ਨਵਾਜੀ ਸਾਧ ਸੰਗਤ ਜੀ, ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਬੜੇ ਵਧਾਈ ਦੇ ਪਾਤਰ ਹੋ ਕਿ ਤੁਹਾਨੂੰ ਇੱਕ ਯੋਗ ਨੁਮਾਇੰਦਾ ਮਿਲਿਆ ਪਿੰਡ ਚੋਂ, ਗੁਰਵਿੰਦਰ ਸਿੰਘ ਜੀ ਪਟਾਲ ਸਰਪੰਚ, ਗੁਰਵਿੰਦਰ ਸਿੰਘ ਜੀ ਬੱਗੜ, ਜਿਨ੍ਹਾਂ ਨੇ ਇਸ ਪਿੰਡ 'ਚ ਇੱਕ ਵਾਰੀ ਮਿਲਿਆ ਕਿ ਤਿੰਨ ਵਾਰੀ, ਇੱਕ ਵਾਰੀ Deen Dayal Upadhyay national award national award ਦੇ ਨਾਲ ਇਹਨਾਂ ਨੂੰ ਸਨਮਾਨਿਆ ਗਿਆ ਹੈ ਪੰਜਾਬ ਸਰਕਾਰ ਵੱਲੋਂ। ਔਰ ਇਹ ਪੰਚਾਇਤ ਦੀ ਵਧੀਆ ਅਗਵਾਈ, ਪੰਚਾਇਤ ਦੇ ਅੱਛੇ ਕੰਮ ਔਰ ਸ਼ਾਇਦ ਬੱਸ ਸਟੈਂਡ ਏਸੀ, ਮੈਂ ਤਾਂ ਪਹਿਲੀ ਵਾਰੀ ਸੁਣਿਆ, ਮੈਨੂੰ ਪਤਾ ਨਹੀਂ ਸੀਗਾ, ਚੰਗੇ ਵੱਡੇ ਸ਼ਹਿਰਾਂ 'ਚ ਵੀ ਏਸੀ ਨਹੀਂ ਦੇਖਿਆ, ਪਰ ਕਹਿੰਦੇ ਕਿ ਤੁਹਾਡਾ ਨਗਰ ਦਾ ਜਿਹੜਾ ਬੱਸ ਸਟੈਂਡ ਹੈ ਉਹ ਪਹਿਲਾ ਬੱਸ ਸਟੈਂਡ ਏਸੀ ਪੰਜਾਬ ਦਾ ਕਹਿ ਲਓ। ਇਸ ਕਰਕੇ ਇਹਨਾਂ ਨੇ ਇਹ ਸਾਬਤ ਕੀਤਾ ਵਾ ਕਿ ਅਗਰ ਤੁਹਾਡਾ ਚੱਲਿਆ ਵੀ ਹੈ, ਅਗਰ ਤੁਹਾਡਾ ਨੁਮਾਇੰਦਾ ਚੰਗਾ ਵਾ ਤੇ ਪਿੰਡ ਵੀ ਸਵਾਰਿਆ ਜਾ ਸਕਦਾ, ਅਗਰ ਤੁਹਾਡੀ ਸਰਕਾਰ ਚੰਗੀ ਆ ਤੇ ਸੂਬਾ ਵੀ ਸਵਾਰਿਆ ਜਾ ਸਕਦਾ, ਤੇ ਅਗਰ ਤੁਹਾਡੀ ਐਮਪੀ ਚੰਗੇ ਨੇ ਤੇ ਸਰਕਾਰ ਕੇਂਦਰ ਵਿੱਚ ਚੰਗੀ ਆ ਤੇ ਦੇਸ਼ ਵੀ ਸਵਾਰਿਆ ਜਾ ਸਕਦਾ। ਅਸਲ 'ਚ ਕਹਾਣੀ ਕੀ ਹੋਈ ਆ ਕਿ ਕੁਝ ਕੁਝ ਸਮੇਂ ਤੋਂ ਪਹਿਲਾਂ ਤਾਂ ਲੋਕੀ ਬੜੇ ਇਮਾਨਦਾਰ ਸੀ ਇਸ ਕੰਮ 'ਚ। ਆਪਾਂ ਕਈ ਪੁਰਾਣੇ ਬੰਦਿਆਂ ਦਾ ਨਾਮ ਸੁਣਦੇ ਆ, ਪ੍ਰਤਾਪ ਸਿੰਘ ਕੈਰੋਂ ਬੜਾ ਸਾਦਾ ਜਿਹਾ ਬੰਦਾ ਸੀਗਾ, ਬਾਹਰੋਂ ਪੜ੍ਹ ਕੇ ਆਇਆ ਸੀ, ਐਸਜੀਪੀਸੀ ਨੇ ਪੜ੍ਹਾਇਆ ਉਹਨਾਂ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ। ਔਰ ਇੱਕ ਸਾਡੇ ਅਕਾਲੀ ਦਲ ਦੇ ਪ੍ਰਧਾਨ ਹੋਏ ਨੇ ਮਾਸਟਰ ਤਾਰਾ ਸਿੰਘ ਜੀ, ਉਹ ਬਹੁਤ ਨੇਕ ਨੀਅਤ ਆਦਮੀ ਸੀ, ਹਿੰਦੂ ਪਰਿਵਾਰ 'ਚ ਪੈਦਾ ਹੋਇਆ ਤੇ ਬਾਅਦ ਵਿੱਚ ਐਡਾ ਪਰਪੱਕ ਸਿੱਖ ਬਣਿਆ ਕਿ ਐਸਜੀਪੀਸੀ ਦਾ ਵੀ ਪ੍ਰਧਾਨ ਰਿਹਾ ਤੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਿਆ ਮਾਸਟਰ ਤਾਰਾ ਸਿੰਘ। ਇੱਕ ਸਾਡੇ ਹੁੰਦੇ ਸੀ ਗਿਆਨੀ ਕਰਤਾਰ ਸਿੰਘ, ਉਹ ਸਾਡੇ ਲਾਗੇ ਦੇ ਸੀ, ਉੱਧਰ ਟਾਂਡੇ ਦੇ, ਸ਼ਾਇਦ ਉਹ ਖਹਿਰੇ ਹੀ ਸੀਗੇ। ਉਹ ਐਡਾ ਸਾਦਾ ਬੰਦਾ ਸੀ ਕਿ ਉਹ ਮੰਤਰੀ ਮਿਨਿਸਟਰ ਬਣਿਆ ਬੜੀ ਵਾਰੀ। ਅੱਛਾ, ਜਿਹੜੀ ਕਦੀ ਉਹਨੇ ਅਕਾਲੀਆਂ ਚੋਂ ਮੰਤਰੀ ਬਣ ਜਾਣਾ, ਕੱਲੀ ਕਦੀ ਉਹਨੇ ਕਾਂਗਰਸ ਚੋਂ ਮੰਤਰੀ ਬਣ ਜਾਣਾ। ਲੋਕਾਂ ਨੇ ਉੱਤੇ ਕਦੀ ਬੁਰਾ ਨਹੀਂ ਮਨਾਇਆ ਕਿਉਂਕਿ ਉਹਨਾਂ ਨੂੰ ਪਤਾ ਸੀਗਾ ਜੋ ਕੁਝ ਕਰੂਗਾ ਪੰਜਾਬ ਦੇ ਹਿੱਤ ਵਿੱਚ ਕਰੂਗਾ। ਉਹ ਕਸ਼ਹਿਰੇ ਨਾਲ ਹੀ ਕਈ ਵਾਰੀ ਪਜਾਮਾ ਮੋਢੇ ਤੇ ਟੰਗ ਕੇ ਕਸ਼ਹਿਰੇ ਨਾਲ ਸੈਕਟਰੀਟੇਰੀਅਟ ਮਿਨਿਸਟਰ ਦੇ ਦਫ਼ਤਰ ਚਲ ਜਾਂਦਾ ਸੀਗਾ। ਇੰਨੇ ਸਾਦੇ ਬੰਦੇ ਸੀਗੇ। ਹੁਣ ਕੀ ਹੋਇਆ ਕਿ ਕੁਝ ਦੇਰ ਤੋਂ ਆਪਣੀ ਰਾਜਨੀਤੀ ਜਿਹੜੀ ਹੈ ਨਾ ਕਰਵਟ ਲੈ ਗਈ, ਇਹਨੂੰ ਹੁਣ ਬਣਾ ਲਿਆ ਧੰਦਾ ਲੋਕਾਂ ਨੇ। ਤੁਸੀਂ ਦੇਖੋ ਜਿੰਨੇ ਤੁਹਾਡੇ ਹੋਣਗੇ ਆਲੇ ਦੁਆਲੇ ਨਿਗਾਹ ਮਾਰ ਕੇ ਦੇਖੋ, ਕੋਈ ਖੰਡ ਦਾ ਮਿੱਲ ਖੋਲੀ ਬੈਠਾ, ਕੋਈ ਸ਼ਰਾਬ ਦੀ ਮਿੱਲ ਖੋਲੀ ਬੈਠਾ, ਕੋਈ ਵੱਡੀਆਂ ਵੱਡੀਆਂ ਬੱਸਾਂ ਦੀ ਟਰਾਂਸਪੋਰਟ ਖੋਲੀ ਬੈਠਾ, ਕੋਈ ਪੰਜ ਸਿਤਾਰੇ ਹੋਟਲ ਖੋਲੀ ਬੈਠਾ। ਇਸ ਕਰਕੇ ਜਿਹੜੇ ਬੰਦੇ ਨੇ ਇਹਨੂੰ ਧੰਦਾ ਬਣਾ ਲਿਆ ਉਹ ਤੁਹਾਡੇ ਨਾਲ ਇਮਾਨਦਾਰੀ ਨਾਲ ਕੰਮ ਕਰ ਹੀ ਨਹੀਂ ਸਕਦਾ ਕਦੀ ਵੀ। ਕਿਉਂ ਕਰੂਗਾ? ਉਹ ਪਹਿਲਾਂ ਇਲੈਕਸ਼ਨ ਤੇ ਪੈਸੇ ਖਰਚੂਗਾ, ਪੰਜ ਪੰਜ ਸੱਤ ਕਰੋੜ ਰੁਪਈਆ ਐਮਐਲਏ ਬਣੂਗਾ, ਫਿਰ ਪੰਜ ਸੱਤ ਕਰੋੜ ਰੁਪਈਆ ਖਰਚੂਗਾ ਮੰਤਰੀ ਬਣਨ ਲਈ, ਤੇ ਦਸ ਬਾਰਾਂ ਕਰੋੜ ਰੁਪਈਆ ਖਰਚ ਕੇ ਉਹ ਲੋਕ ਸੇਵਾ ਕਰੂਗਾ? ਨਹੀਂ, ਉਹ ਫਿਰ ਮੁੜ ਕੇ ਦਸ ਦਾ ਸੌ ਕੱਢੂਗਾ, ਦਸ ਕਰੋੜ ਖਰਚ ਕੇ ਸੌ ਕਰੋੜ ਰੁਪਈਆ ਕਮਾਊ। ਇਹ ਬੇਈਮਾਨੀ ਸਾਡੀ ਰਾਜਨੀਤੀ ਵਿੱਚ ਹੁਣ ਪਿਛਲੇ ਕੁਝ ਸਮੇਂ ਤੋਂ ਆ ਚੁੱਕੀ ਹੈ। ਇਸੇ ਕਰਕੇ ਪੰਜਾਬ ਅੱਜ ਸਾਢੇ ਤਿੰਨ ਲੱਖ ਕਰੋੜ ਰੁਪਏ ਦਾ ਕਰਜ਼ਈ ਹੈ। ਇਕੱਤੀ ਹਜ਼ਾਰ ਕਰੋੜ ਰੁਪਈਆ ਸਾਡਾ ਸੂਬਾ ਕੱਲਾ ਵਿਆਜ ਭਰ ਰਿਹਾ ਵਾ। ਹੁਣ ਤੁਸੀਂ ਅੰਦਾਜ਼ਾ ਲਾ ਲਓ, ਜਿਹੜੀ ਸਟੇਟ ਦਾ ਵਿਆਜ ਇਕੱਤੀ ਹਜ਼ਾਰ ਕਰੋੜ ਇੱਕ ਸਾਲ ਦਾ ਚੱਲ ਜੂ, ਉਹ ਕੰਮ ਕੀ ਕਰੂਗੀ? ਉਹ ਸਕੂਲ ਕੀ ਬਣਾਊਗੀ, ਹਸਪੀਟਲ ਕੀ ਬਣਾਊਗੀ, ਸੜਕਾਂ ਕੀ ਬਣਾਊਗੀ? ਆ ਤਾਈਓ ਭਗਵੰਤ ਦੋ ਸਾਲਾਂ ਦਾ ਕੁਝ ਨਹੀਂ ਕਰ ਸਕਿਆ। ਜਿਹੜੇ ਵਾਅਦੇ ਕੀਤੇ ਸੀ ਬੀਬੀਆਂ ਨਾਲ ਹਜ਼ਾਰ ਰੁਪਈਆ, ਉਹ ਨਹੀਂ ਦੇ ਸਕਿਆ। ਸੰਗਰੂਰ ਵਿੱਚ ਮੁੱਖ ਮੰਤਰੀ ਹੋਵੇ ਤੇ ਯਾਰੋ ਅੱਠ ਨੌ ਸੌ ਪਿੰਡ ਆ ਸੰਗਰੂਰ 'ਚ, ਕੋਈ ਕੰਮ ਹੀ ਨਾ ਹੋਇਆ ਹੋਵੇ। ਮੈਂ ਸਾਰਿਆਂ ਪਿੰਡਾਂ ਜਾ ਕੇ ਹੋਕਾ ਦੇ ਕੇ ਪੁੱਛਦਾ, ਤੁਹਾਡੇ ਪਿੰਡ ਕੋਈ ਕੰਮ ਹੋਇਆ? ਉਹ ਕਹਿੰਦੇ ਜੀ ਜਦੋਂ ਦੀ ਸਰਕਾਰ ਬਣੀ ਆ ਇੱਕ ਇੱਟ ਨਹੀਂ ਲੱਗੀ। ਬਲਕਿ ਕੱਲ ਮੈਂ ਭਦੌੜ ਦੇ ਪਿੰਡਾਂ ਵਿੱਚ ਸੀਗਾ, ਉੱਥੇ ਸਰਪੰਚਾਂ ਨੇ ਦੱਸਿਆ ਕਿ ਉੱਥੋਂ ਦਾ ਐਮਐਲਏ ਉਹ ਉਹ ਉਲਟਾ ਜਿਹੜੇ ਅਸੀਂ ਕੰਮ ਕਰਾਏ ਉਹ ਕੰਮ ਉਹਨੇ ਬੰਦ ਕਰਵਾਤੇ, ਜਾਂ ਇੱਕ ਪਿੰਡ 'ਚ ਨਿਕਾਸੀ ਨਾਲਾ ਬਣਾਇਆ, ਬਹੁਤ ਅੱਛਾ ਸਰਪੰਚ ਸੀਗਾ, ਉਹ ਪਿੰਡ ਦਾ ਨਿਕਾਸੀ ਨਾਲਾ ਢਵਾਤਾ ਜੇਸੀਬੀ ਮੰਗਾ ਕੇ। ਕਈਆਂ ਦੇ ਪਾਰਕ ਬਣਾਏ ਢਾਤੇ, ਕਈਆਂ ਨੇ ਆਪ ਮੀਤ ਹੇਅਰ ਨੇ ਇੱਕ ਸ਼ਾਇਦ ਹੰਡਿਆਇਆ ਦੀ ਗੱਲ ਹੀ ਆ, ਉੱਥੇ ਬਹੁਤ ਅੱਛਾ ਹਸਪੀਟਲ ਆ ਤੇ ਮੀਤ ਹੇਅਰ ਕਹਿੰਦਾ ਇਹਨੂੰ ਹਟਾ ਕੇ ਮੈਂ ਸਟੇਡੀਅਮ ਬਣਾਉਣਾ। ਉਹ ਇੱਥੇ ਲੋਕਾਂ ਨੂੰ ਕੈਂਸਰ ਹੋ ਗਿਆ, ਲੋਕੀ ਕਾਲੇ ਪੀਲੀਏ ਨਾਲ ਮਰ ਰਹੇ ਨੇ, ਲੋਕੀ ਗੁਰਦੇ ਖਰਾਬ ਹੋ ਗਏ, ਹਸਪਤਾਲ ਤਾਂ ਬਹੁਤ ਜ਼ਰੂਰੀ ਚੀਜ਼ ਹੈ, ਪਰ ਇਹਨਾਂ ਦੇ ਕੋਲ ਪੈਸਾ ਹੈ ਨਹੀਂਗਾ। ਔਰ ਇਹਨਾਂ ਨੇ ਦੋ ਸਾਲ ਲਾਰੇ ਲੱਪਿਆਂ 'ਚ, ਕਿਕਲੀਆਂ 'ਚ, ਅੱਜ ਫੇਰ ਕਿਕਲੀ ਸੁਣਾਈ ਇਹਨੇ ਭਗਵੰਤ ਨੇ, ਕੋਈ ਐਵੇਂ ਸ਼ਬਦ ਮਾੜਾ ਕਹਿਦਾ, ਐ ਫੁੱਦੂ ਜੀ ਕਿਕਲੀ ਸੁਣਾਈ ਇਹਨੇ, ਔਰ ਕੋਈ ਗੱਲ ਉਹਦੇ 'ਚ ਦਮ ਨਹੀਂਗਾ, ਝੂਠੋ ਝੂਠ ਬੋਲ ਰਿਹਾ ਵਾ। ਅੱਛਾ, ਇੱਕ ਗੱਲ ਕੀ ਕਹਿੰਦਾ ਵਾ, ਮੈਂ ਪੰਜਾਬ ਦੇ ਵਿੱਚ ਨੌਕਰੀਆਂ ਦੇਤੀਆਂ ਸਰਕਾਰੀ, ਅਠਾਈ ਹਜ਼ਾਰ ਤੋਂ ਸ਼ੁਰੂ ਹੋਇਆ ਸੀ, ਪੱਚੀ ਤੋਂ, ਕਦੀ ਪੱਚੀ ਦੇਤੀਆਂ, ਕਦੀ ਤੀਹ ਹਜ਼ਾਰ ਦੇਤੀਆਂ, ਕਦੀ ਪੈਂਤੀ ਹਜ਼ਾਰ ਦੇਤੀਆਂ, ਕਦੀ ਚਾਲੀ ਹਜ਼ਾਰ ਦਿੱਤੀਆਂ, ਚਲੋ ਮੰਨੋ ਪੰਜਾਹ ਹਜ਼ਾਰ ਦੇਤੀ ਜੀ, ਇਹਦਾ ਝੂਠ ਪਾ ਲਓ ਇਹਦਾ ਵਿੱਚ, ਪੰਜਾਹ ਹਜ਼ਾਰ ਨੌਕਰੀ ਦੇਤੀ। ਮੈਂ ਪਿੰਡਾਂ ਵਿੱਚ ਜਾ ਕੇ ਪੁੱਛਦਾ ਵਾਂ ਕਿ ਤੁਹਾਡੇ ਪਿੰਡ ਵਿੱਚ ਕੋਈ ਸਰਕਾਰੀ ਨੌਕਰੀ ਮਿਲੀ? ਮੈਨੂੰ ਤਾਂ ਉੱਥੇ ਬੁੜੀਆਂ ਬੰਦੇ ਹੱਥ ਮਾਰਦੇ ਐਂ ਕਰਦੇ, ਕਹਿੰਦੇ ਸਾਡੇ ਕੋਈ ਨੌਕਰੀ ਮਿਲੀ। ਲਓ ਤੁਹਾਨੂੰ ਪੁੱਛ ਲੈਣਾ, ਤੁਹਾਡੇ ਪਿੰਡ ਭੈਣੋ ਕੋਈ ਸਰਕਾਰੀ ਨੌਕਰੀ ਤੁਹਾਡੇ ਬੱਚਿਆਂ ਨੂੰ ਮਿਲੀ? ਜ਼ਰਾ ਹੱਥ ਮਾਰ ਕੇ ਦੱਸੋ ਜ਼ਰਾ, ਹੱਥ ਸਿਰ ਨਹੀਂ, ਹੱਥ ਮਾਰ ਕੇ ਦੱਸੋ। ਆ ਤੁਸੀਂ ਵੀ ਦੱਸੋ, ਤੁਹਾਡੇ ਕਿਸੇ ਬੱਚੇ ਨੂੰ ਮਿਲੀ ਸਰਕਾਰੀ ਨੌਕਰੀ? ਤੁਹਾਡੇ ਬੱਚੇ ਨੂੰ ਮਿਲੀ ਜੀ ਸਰਕਾਰੀ ਨੌਕਰੀ? ਸੋ ਇਹ ਝੂਠ ਸਾਬਤ ਹੋ ਗਿਆ ਕਿ ਸਰਕਾਰੀ ਨੌਕਰੀ ਨਹੀਂ ਮਿਲੀ। ਨੌਕਰੀਆਂ ਕਹਿੰਦਾ ਦਿੱਤੀਆਂ, ਉਹ ਗਈਆਂ ਕਿੱਥੇ ਨੇ? ਬੜਾ ਅਹਿਮ ਨੁਕਤਾ ਮੈਂ ਕਹਿਣਾ ਚਾਹੁੰਦਾ। ਨੌਕਰੀਆਂ ਲੈ ਗਏ ਹਰਿਆਣੇ ਦੇ, ਰਾਜਸਥਾਨ ਦੇ ਅਤੇ ਦਿੱਲੀ ਦੇ ਲੋਕੀ। ਕਿਉਂ? ਕਿਉਂਕਿ ਸਾਡੇ ਕੋਲ ਕੋਈ ਕਾਨੂੰਨ ਹੀ ਨਹੀਂਗਾ ਕਿ ਅਸੀਂ ਗੈਰ ਪੰਜਾਬੀਆਂ ਨੂੰ ਰੋਕ ਸਕੀਏ। ਮੈਂ ਸਾਰੀ ਗੱਲ ਸੋਚਣ ਸਮਝਣ ਤੋਂ ਬਾਅਦ, ਬੀਬੀ ਚੁੱਪ ਕਰੋ ਇੱਕ ਮਿੰਟ ਜੀ, ਸਾਰੀ ਗੱਲ ਸੋਚਣ ਸਮਝਣ ਤੋਂ ਬਾਅਦ ਮੈਂ ਜਦੋਂ ਐਮਐਲਏ ਬਣਿਆ, ਸਭ ਤੋਂ ਪਹਿਲਾਂ ਮੈਂ ਕੰਮ ਪਤਾ ਕੀ ਕੀਤਾ? ਮੈਂ ਦੋ ਹਜ਼ਾਰ ਬਾਈ ਦੇ ਜਨਵਰੀ ਵਿੱਚ, ਤੇਈ ਚ, ਮੈਂ ਦੋ ਹਜ਼ਾਰ ਤੇਈ ਜਨਵਰੀ ਵਿੱਚ ਸਪੀਕਰ ਨੂੰ ਮਿਲਿਆ ਵਿਧਾਨ ਸਭਾ, ਔਰ ਮੈਂ ਇਹਨੂੰ ਇੱਕ ਬਿੱਲ ਦਿੱਤਾ, ਨਿੱਜੀ ਮੈਂਬਰ ਬਿੱਲ, ਅੰਗਰੇਜ਼ੀ 'ਚ ਕਹਿੰਦੇ ਨੇ ਪ੍ਰਾਈਵੇਟ ਮੈਂਬਰ ਬਿੱਲ। ਅਸੀਂ ਦੇ ਸਕਦੇ ਹਾਂ ਅਗਰ ਕੋਈ ਸਟੇਟ ਦਾ ਕਾਨੂੰਨ ਚੰਗਾ ਬਣਾਉਣਾ ਹੋਵੇ। ਮੈਂ ਦਿੱਤਾ, ਉਹਦੇ 'ਚ ਮੈਂ ਮੰਗਿਆ ਕਿ ਜਿਹੜੇ ਤੁਸੀਂ ਨੌਕਰੀਆਂ ਦਿੰਦੇ ਹੋ ਪੰਜਾਬ ਤੋਂ ਬਾਹਰ ਦੇ ਲੋਕਾਂ ਨੂੰ, ਇਹਨੂੰ ਰੋਕਣ ਦੀ ਇੱਕ ਤਰਕੀਬ ਆ। ਤੁਸੀਂ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ, ਗੁਜਰਾਤ ਦੀ ਤਰਜ਼ ਤੇ ਤੇ ਉੱਤਰਾਖੰਡ ਦੀ ਤਰਜ਼ ਤੇ ਇੱਕ ਕਾਨੂੰਨ ਬਣਾਓ ਕਿ ਕੋਈ ਵੀ ਗੈਰ ਪੰਜਾਬੀ ਬਿਨਾਂ ਸ਼ਰਤ, ਸ਼ਰਤ ਪੂਰੀ ਕਰਕੇ ਸੌ ਵਾਰੀ ਆਵੇ, ਕੋਈ ਬਿਨਾਂ ਸ਼ਰਤ ਨਾ ਵੋਟਰ ਬਣੇ, ਨਾ ਉਹ ਜ਼ਮੀਨ ਖਰੀਦ ਸਕੇ, ਨਾ ਉਹ ਸਰਕਾਰੀ ਨੌਕਰੀ ਲਵੇ। ਇਹ ਹਿਮਾਚਲ ਵਿੱਚ ਤੁਸੀਂ ਜਾ ਕੇ ਪਤਾ ਕਰਾ ਲਓ, ਤੁਸੀਂ ਇੱਕ ਮਰਲਾ ਜਗ੍ਹਾ ਨਹੀਂ ਲੈ ਸਕਦੇ। ਔਰ ਇਹ ਕਾਨੂੰਨ ਹਿਮਾਚਲ ਵਿੱਚ ਭੈਣੋ ਉੱਨੀ ਸੌ ਬਹੱਤਰ ਦਾ ਬਣਿਆ ਹੋਇਆ, ਬਵੰਜਾ ਸਾਲ ਪਹਿਲਾਂ ਪ੍ਰਾਈਮ ਮਿਨਿਸਟਰ ਦੇ ਸਟੇਟ ਦਾ ਬਣਿਆ। ਤੇ ਪਰਸੋਂ ਚੌਥ ਭਗਵੰਤ ਮਾਨ ਜਿੱਦਾਂ ਕਰਦਾ ਹੁੰਦਾ ਐਵੇਂ ਕਮਲ ਮਾਰਦਾ, ਅੱਗੇ ਖਹਿਰਾ ਇੱਥੇ ਫਿਰਦਾ, ਇੱਕ ਇੱਕ ਖਹਿਰਾ ਫਿਰਦਾ ਇੱਥੇ, ਇਹ ਨਹੀਂ ਉਹਨੂੰ ਪਤਾ ਕਿ ਕਿਹੜਾ ਖਹਿਰਾ ਵਾ, ਇੱਥੇ ਖਹਿਰਾ ਫਿਰਦਾ, ਉਹ ਸਾਰਿਆਂ ਨਾਲ ਲੜਦਾ। ਦੱਸੋ ਮੈਂ ਕਿਹਦੇ ਨਾਲ ਲੜਦਾ ਹਾਂ? ਹਾਂ, ਲੜਦਾ ਮੈਂ ਭਗਵੰਤ ਸਰਕਾਰ ਨਾਲ ਲੜਦਾ ਵਾਂ, ਕਿਉਂਕਿ ਤੁਸੀਂ ਐਨਐਸਏ ਗਲਤ ਲਾਈ ਆ ਸਾਡੇ ਭਾਈ ਅੰਮ੍ਰਿਤਪਾਲ ਹੋਣਾਂ ਤੇ। ਮੈਂ ਤੇਰੇ ਨਾਲ ਲੜਦਾ ਕਿਉਂਕਿ ਤੂੰ ਸਿੱਧੂ ਮੂਸੇਵਾਲੇ ਦਾ ਹਲੇ ਤੱਕ ਇਨਸਾਫ ਨਹੀਂ ਦਿੱਤਾ, ਉਹ ਬਿਲਕ ਰਹੇ ਨੇ ਲੋਕੀ। ਮੈਂ ਤੇਰੇ ਨਾਲ ਲੜਦਾ ਸਰਕਾਰ ਨਾਲ ਕਿਉਂਕਿ ਤੁਸੀਂ ਸਾਡੇ ਕਿਸਾਨਾਂ ਨੂੰ ਔਰ ਖੇਤ ਮਜ਼ਦੂਰਾਂ ਨੂੰ ਸ਼ੰਭੂ ਦੇ ਬਾਰਡਰ ਤੇ ਤੇ ਖਨੌਰੀ ਹਰਿਆਣਾ ਪੁਲਿਸ ਕੋਲੋਂ ਕੁਟਵਾਇਆ ਹੈ, ਕੋਈ ਐਕਸ਼ਨ ਨਹੀਂ ਲਿਆ। ਮੈਂ ਤੇਰੇ ਨਾਲ ਲੜਦਾ ਕਿਉਂਕਿ ਤੇਰੇ ਸੰਗਰੂਰ ਚ, ਦਿੜਬੇ ਚ, ਗੁੱਜਰਾ ਪਿੰਡ ਚ ਪੱਚੀ ਗਰੀਬ ਬੰਦੇ ਜ਼ਹਿਰੀਲੀ ਸ਼ਰਾਬ ਪੀ ਕੇ ਮਰ ਗਏ। ਮੈਂ ਤੇਰੇ ਨਾਲ ਤਾਂ ਲੜਦਾ, ਕੁਰੜ ਪਿੰਡ ਵਿੱਚ ਦੋ ਮੌਤਾਂ ਚਿੱਟੇ ਦੇ ਓਵਰਡੋਜ਼ ਕਰਕੇ ਹੋ ਗਈਆਂ। ਉਹ ਤੇਰੇ ਨਾਲ ਤਾਂ ਲੜਦਾ ਕਿਉਂਕਿ ਤੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਨਹੀਂ ਦਿੱਤਾ। ਇਹਨਾਂ ਗੱਲਾਂ ਦੀ ਲੜਾਈ ਆ। ਕਹਿੰਦਾ ਖਹਿਰਾ ਲੜਦਾ ਇੱਕ, ਇੱਕ ਖਹਿਰਾ ਫਿਰਦਾ, ਉਹ ਕਹਿੰਦਾ ਬਾਹਰਲਿਆਂ ਨੂੰ ਇੱਥੇ ਨਹੀਂ ਆਉਣ ਦੇਣਾ। ਉਹ ਲੋਕੋ, ਸਾਡੇ ਵੀ ਬੱਚੇ ਬਾਹਰ ਜਾਂਦੇ ਨੇ ਅਮਰੀਕਾ ਤੇ ਕੈਨੇਡਾ। ਮੈਂ ਇਹਨੂੰ ਬੇਵਕੂਫ ਨੂੰ ਪੁੱਛਿਆ ਕਿ ਤੂੰ ਮੈਨੂੰ ਇੱਕ ਗੱਲ ਦੱਸ, ਕੈਨੇਡਾ ਬਿਨਾਂ ਸ਼ਰਤ ਚੱਲ ਜਾਓਗੇ ਤੁਸੀਂ?
ਪਹਿਲਾਂ ਪਾਸਪੋਰਟ, ਫਿਰ ਵੀਜ਼ਾ, ਫਿਰ ਪੀਆਰ ਵਾਸਤੇ ਫਾਈਲਾਂ, ਫਿਰ ਪੀਆਰ ਤਿੰਨ ਚਾਰ ਪੰਜ ਸਾਲ ਬਾਅਦ ਮਿਲਦੀ ਆ। ਉੱਥੇ ਸਾਨੂੰ ਕਿੰਨੇ ਪੈਸੇ ਜਮ੍ਹਾਂ ਕਰਾਉਣੇ ਪੈਂਦੇ ਆ? ਪੱਚੀ ਲੱਖ, ਤੀਹ ਲੱਖ, ਚਾਲੀ ਲੱਖ, ਅਮਰੀਕਾ 'ਚ ਪੰਜਾਹ ਲੱਖ। ਬਿਨਾਂ ਸ਼ਰਤਾਂ ਨਹੀਂ ਕੋਈ ਤੁਹਾਨੂੰ ਨਾਗਰਿਕ ਬਣਾਉਂਦਾ ਕਿਸੇ ਦੇਸ਼ ਵਿੱਚ। ਬਸ ਇਹੀ ਮੈਂ ਕਹਿੰਦਾ ਵਾਂ ਕਿ ਆਓ ਸਾਡੇ, ਜੇ ਉਦਾਂ ਤੁਸੀਂ ਆਉਣਾ ਕੰਮ ਕਰਨ ਲਈ, ਜੀ ਸਦਕੇ ਆਓ, ਪੈਸੇ ਕਮਾਓ, ਪਰਿਵਾਰ ਪਾਲੋ, ਸਾਨੂੰ ਕੋਈ ਪ੍ਰੋਬਲਮ ਨਹੀਂ ਗੀ। ਜੇ ਨਾਗਰਿਕ ਬਣਨਾ, ਨੌਕਰੀ ਲੈਣੀ ਆ, ਫਿਰ ਸ਼ਰਤਾਂ ਪੂਰੀਆਂ। ਇਹਦੇ ਲੋਕੋ ਦੱਸੋ ਮੈਂ ਕੀ ਮਾੜੀ ਗੱਲ ਕੀਤੀ ਹੈ? ਕੱਲ ਗੱਲ ਕਿੱਥੇ ਤੇ ਪਹੁੰਚ ਗਈ? ਪ੍ਰਧਾਨ ਮੰਤਰੀ ਸਾਹਿਬ ਬੋਲੇ, ਐਵੇਂ ਖੈਰਾ ਨਿੱਕਾ ਜਿਹਾ ਬੰਦਾ ਏਡਾ, ਉਹ ਕਿੱਡਾ ਵੱਡੀ, ਉਹ ਛਪੰਜਾ ਇੰਚ ਦੀ ਛਾਤੀ, ਹੁਣ ਤਾਂ ਹੋ ਗਈ ਹੋਣੀ ਇੱਕ ਸੌ ਬਾਰਾਂ ਇੰਚ ਦੀ, ਇੱਕ ਸੌ ਬਾਰਾਂ ਇੰਚ ਦੀ ਛਾਤੀ ਵਾਲਾ ਬੋਲਿਆ, एक आदमी कांग्रेस का है, वो पंजाब में बोल रहा है कि बिहारियों को बॉयकॉट करो, इनका बहिष्कार करो, हिंदी च मतलब इन्होंने ਵੜਨ ਨਾ ਦਿਓ। ये बोल रहा है कि उनको घर नहीं देना चाहिए। ਮੈਂ ਭਰਾਓ ਕਦੇ ਇਹ ਨਹੀਂ ਕਿਸੇ ਦਾ ਲਫ਼ਜ਼ ਹੀ ਨਹੀਂ ਵਰਤਿਆ। ਮੈਂ ਕਿਤੇ ਯੂਪੀ ਬਿਹਾਰ ਕਿਹਾ ਹੀ ਨਹੀਂ। ਮੈਂ ਕਿਹਾ ਗੈਰ ਪੰਜਾਬੀਆਂ ਨੂੰ ਰੋਕਿਆ ਜਾਵੇ, ਆਉਣ, ਕੰਮ ਕਰਨ, ਪੈਸੇ ਕਮਾਉਣ, ਜਾਣ, ਪਰ ਜੇ ਰਹਿਣਾ ਚਾਹੁੰਦੇ ਤਾਂ ਉਹਨਾਂ ਨੂੰ ਇੱਕ ਕਾਨੂੰਨ ਦੇ ਤਹਿਤ। ਜੇ ਹਿਮਾਚਲ ਭਾਰਤ ਦਾ ਹਿੱਸਾ ਹੀ ਆ, ਪ੍ਰਧਾਨ ਮੰਤਰੀ ਦੀ ਆਪਣੀ ਸਟੇਟ ਭਾਰਤ ਦਾ ਹਿੱਸਾ ਵਾ, ਔਰ ਉੱਤਰਾਖੰਡ ਵੀ ਭਾਰਤ ਦਾ ਹਿੱਸਾ, ਜੇ ਉਹ ਬਣਾ ਸਕਦੇ ਕਾਨੂੰਨ ਆਪਣੀ ਹੋਂਦ ਨੂੰ ਬਚਾਉਣ ਵਾਸਤੇ, ਤੇ ਪੰਜਾਬ ਕਿਉਂ ਨਾ ਬਣਾਵੇ ਜੀ? ਔਰ ਸਾਡੇ ਤਾਂ ਤਿੰਨ ਕਰੋੜ ਆਬਾਦੀ ਚੋਂ ਸੱਤਰ ਪਚੱਤਰ ਲੱਖ ਆਦਮੀ ਬਾਹਰ ਚਲੇ ਗਿਆ ਵਾ। ਜੇ ਇਸ ਤਰ੍ਹਾਂ ਅਸੀਂ ਖੁੱਲਾ ਛੱਡ ਦਿੱਤੇ ਆਪਣੇ, ਤੇ ਵੀਹ ਪੰਦਰਾਂ ਵੀਹ ਸਾਲ ਵਿੱਚ ਆ ਪੱਗ ਤੇ ਪੰਜਾਬੀ ਜ਼ੁਬਾਨ ਤੁਹਾਨੂੰ ਦਿਸਣੀ ਨਹੀਂ ਪੰਜਾਬ 'ਚ, ਹੌਲੀ ਹੌਲੀ ਘਟ ਜੂ। ਸਾਡੇ ਦੁਆਬੇ ਵਿੱਚ ਜਾ ਕੇ ਦੇਖ ਕੇ ਆਓ, ਸਾਡੇ ਦੁਆਬੇ ਵਿੱਚ ਜਾ ਕੇ ਦੇਖ ਕੇ ਆਓ, ਪਿੰਡਾਂ ਦੇ ਪਿੰਡ ਖਾਲੀ ਹੋ ਗਏ। ਭੈਣੋ, ਤੁਹਾਡੇ ਵੀ ਜਾਣ ਲੱਗੇ, ਬੱਚੇ ਜਾ ਰਹੇ ਜੀ ਹੁਣ ਬਾਹਰ ਜਾਣ ਲੱਗੇ ਨੇ, ਔਰ ਹੌਲੀ ਹੌਲੀ ਤੁਸੀਂ ਦੇਖੋ ਸਪੀਡ ਫੜ ਲੈਣੀ ਆ। ਤੇ ਜੇ ਆਪਾਂ ਇਹ ਕਾਨੂੰਨ ਨਾ ਬਣਾਇਆ, ਪਰ ਭਗਵੰਤ ਤੇ ਮੋਦੀ ਇੱਕੋ ਵਿਚਾਰਧਾਰਾ ਦੇ ਨੇ, ਇਸ ਗੱਲ ਤੇ ਵੀ ਇੱਕੋ ਵਿਚਾਰਧਾਰਾ ਦੇ। ਐਨਐਸਏ ਲਾਈ ਭਗਵੰਤ ਨੇ, ਉਹਨਾਂ ਦੇ ਕਹਿਣ ਤੇ ਇੱਕੋ ਵਿਚਾਰਧਾਰਾ। ਕਿਸਾਨਾਂ ਨੂੰ ਕੁੱਟਿਆ ਗਿਆ ਹਰਿਆਣਾ ਪੁਲਿਸ ਵੱਲੋਂ, ਇਹਨੇ ਕੋਈ ਐਫ ਆਈ ਆਰ ਨਹੀਂ ਕੀਤੀ, ਇੱਕੋ ਵਿਚਾਰਧਾਰਾ, ਜੁਆਇੰਟ ਆਪਰੇਸ਼ਨ। ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣ ਆਇਆ ਵਾਂ ਕਿ ਜਿਹੜੇ ਬਾਨਵੇਂ ਬੰਦੇ ਆਪਾਂ ਬਣਾਏ ਸੀ, ਇਹ ਅਸਲ 'ਚ ਕਦੇ ਵੀ ਆਪਣੇ ਨਹੀਂ ਸੀਗੇ। ਤੁਸੀਂ ਮੈਨੂੰ ਦੱਸੋ ਇਹ ਕਿਹੜੇ ਮੁੱਦੇ ਤੇ ਬੋਲਿਆ ਕੋਈ ਇਹਨਾਂ ਵਿੱਚੋਂ, ਬਾਨਵੇਂ ਚੋਂ ਕੋਈ ਵੀ? ਮੀਤ ਹੇਅਰ ਆ ਲਾਣਾ ਪੂਰਾ ਇਕਾਨਵੇਂ ਬਾਨਵੇਂ, ਜਿਨ੍ਹਾਂ ਦਾ ਨਾਮ ਹੈ ਰੱਖਿਆ ਬੰਧੂਆ ਮਜ਼ਦੂਰ, ਇਹ ਸਿਰਫ ਉਦੋਂ ਬੋਲਦੇ ਜਿੱਦਣ ਇਹਨਾਂ ਨੂੰ ਕੇਜਰੀਵਾਲ ਚੁਟਕੀ ਮਾਰਦਾ, ਚਲੋ ਬੋਲੋ, ਖੜੇ ਹੋ ਕੇ ਬੋਲਣ ਲੱਗ ਜਾਂਦੇ। ਕੇਜਰੀਵਾਲ ਕਹੂਗਾ ਦਿਨ ਹੈ, ਹਾਂਜੀ ਜਨਾਬ ਦਿਨ ਹੈ, ਰਾਤ ਹੈ, ਹਾਂਜੀ ਜਨਾਬ ਰਾਤ ਹੈ। ਇਹ ਤਾਂ ਯੈਸ ਮੈਨ ਪਾਰਟੀ ਆ, ਇਹ ਪੰਜਾਬ ਦੇ ਹਿਤੈਸ਼ੀ ਨਹੀਂਗੇ ਮੇਰੇ ਵੀਰੋ। ਔਰ ਦੂਜੀ ਗੱਲ ਕਿ ਅੱਜ ਦੇਸ਼ ਵਿੱਚ ਤੁਹਾਨੂੰ ਕਾਮਰੇਡ ਸਾਹਿਬ ਪਹਿਲਾਂ ਕਹਿ ਕੇ ਗਏ ਹੋਣੇ ਆ, ਸਾਡੀ ਸਾਡਾ ਲੋਕਤੰਤਰ ਖਤਰੇ 'ਚ ਹੈ, ਕਿਉਂਕਿ ਜੇ ਬੀਜੇਪੀ ਦੁਬਾਰਾ ਆ ਗਈ, ਪਤਾ ਨਹੀਂ ਇਹਨਾਂ ਨੇ ਸਾਡੇ ਕੋਲ ਅਧਿਕਾਰ ਕੋ ਬੋਲਣ ਦਾ ਰਹਿਣ ਦੇਣਾ ਕਿ ਨਹੀਂ ਰਹਿਣ। ਹਲੇ ਕਿਹੜਾ ਬੋਲਣ ਦਿੰਦੇ ਨੇ? ਜੰਮੂ ਕਸ਼ਮੀਰ ਤੋਂ ਲੈ ਕੇ ਥੱਲੇ ਤਾਮਿਲਨਾਡੂ ਤੱਕ ਇਹਨਾਂ ਨੇ ਕਿਸੇ ਪਾਰਟੀ ਦਾ ਲੀਡਰ ਨਹੀਂ ਛੱਡਿਆ ਮੋਦੀ ਨੇ। ਈਡੀ ਚੱਕ, ਸੀਬੀਆਈ ਚੱਕ। ਆ ਮੈਂ ਜਿਹੜਾ ਕੇਸ ਮੇਰੇ ਤੇ ਭਗਵੰਤ ਨੇ ਕੀਤਾ, ਇਹ ਪਹਿਲਾਂ ਬੀਜੇਪੀ ਕਰ ਹਟੀ ਹੈ। ਤਿੰਨ ਮਹੀਨੇ ਮੈਂ ਜੇਲ੍ਹ ਰਿਹਾ ਪਟਿਆਲੇ 'ਚ, ਬਿਲਕੁਲ ਨਜਾਇਜ਼। ਤੁਹਾਨੂੰ ਲੱਗਦਾ ਮੇਰੀ ਸ਼ਕਲ ਦੇਖ ਕੇ ਕਿ ਮੈਂ ਕੋਈ ਡਰੱਗ ਦਾ ਮਾਫੀਆ ਵਾਂ? ਮੇਰਾ ਖਾਨਦਾਨ ਹੈ, ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਇੱਥੇ ਤੁਹਾਡੇ ਮੂਨਕ ਤੇ ਇੱਥੇ ਖਨੌਰੀ ਖਨੂਰੀ ਲਾਗੇ ਐਸਐਚਓ ਲੱਗੇ ਰਹੇ ਨੇ। ਫਿਰ ਉਹਨਾਂ ਨੇ ਨੌਕਰੀ ਛੱਡ ਕੇ ਡੀਐਸਪੀ ਦੀ ਪੋਲਿਟਿਕਸ ਜੁਆਇਨ ਕੀਤੀ, ਦੋ ਵਾਰੀ ਵਿੱਦਿਆ ਮੰਤਰੀ ਬਣੇ। ਮੈਂ ਕਿਹੜੇ ਪੱਖ ਤੋਂ ਡਰੱਗ ਮਾਫੀਆ? ਮੇਰੇ ਤੇ ਐਨਡੀਪੀਐਸ ਦਾ ਪਰਚਾ ਦਰਜ ਕੀਤਾ ਈਡੀ ਨੇ ਵੀ, ਉਹੀ ਮੁਕੱਦਮਾ ਭਗਵੰਤ ਮਾਨ ਨੇ, ਜਿਹਦੇ 'ਚ ਲੋਕਾਂ ਨੂੰ ਵੀਹ ਵੀਹ ਸਾਲ ਕੈਦ ਹੋ ਗਈ ਆ। ਇਸ ਕਰਕੇ ਮੋਦੀ ਨੇ ਸਾਰੇ ਦੇਸ਼ ਵਿੱਚ ਜਿਹੜਾ ਬੋਲਦਾ ਚੱਕ ਲੋ, ਠੋਕ ਦਿਓ, ਚੱਕ ਲੋ, ਠੋਕ ਦਿਓ। ਅੱਛਾ, ਕੇਜਰੀਵਾਲ ਨੇ ਬੜੇ ਚੀਕੇ ਜਦੋਂ ਇਹਨਾਂ ਨੂੰ ਫੜਿਆ, ਮੋਦੀ ਬੜਾ ਗਲਤ ਕੰਮ ਕਰ ਰਹਾ ਹੈ, ਈਡੀ का दुरुपयोग करके हमारे को अंदर कर रहा है। ਅੱਛਾ, ਮੈਂ ਇਹਨੂੰ ਭਗਵੰਤ ਮੋਦੀ, ਇਹਨੂੰ ਕੇਜਰੀਵਾਲ ਨੂੰ ਪੁੱਛਦਾ, ਤੁਸੀਂ ਘੱਟ ਕਰਦੇ ਹੋ ਪੁਲਿਸ ਦਾ ਦੁਰਇਸਤੇਮਾਲ? ਜਿਹੜਾ ਬੋਲਦਾ ਚੱਕੋ, ਠੋਕੋ। ਆ ਪਰਮਿੰਦਰ ਝੋਟਾ ਨਸ਼ੇ ਦੇ ਖਿਲਾਫ ਬੋਲ ਰਿਹਾ ਸੀ, ਕੀ ਕਰਦਾ ਸੀਗਾ? ਚੱਕੋ ਝੋਟੇ ਨੂੰ, ਠੋਕੋ। ਆ ਭਾਨਾ ਸਿੱਧੂ ਆ ਟਰੈਵਲ ਏਜੰਟਾਂ ਦੇ ਖਿਲਾਫ ਬੋਲਦਾ, ਠੋਕੋ ਜੇਲ੍ਹ 'ਚ। ਖਹਿਰਾ ਬੋਲਦਾ ਆ ਐਨਐਸਏ ਦੇ ਖਿਲਾਫ, ਠੋਕੋ ਜੇਲ੍ਹ ਵਿੱਚ। ਉਹ ਤੁਸੀਂ ਘੱਟ ਤਾਨਾਸ਼ਾਹ ਮੋਦੀ ਨਾਲੋਂ? ਇੱਕੋ ਥੈਲੀ ਦੇ ਚੱਟੇ ਵੱਟੇ ਨੇ ਮੇਰੇ ਵੀਰੋ। ਔਰ ਰਾਹੁਲ ਰਾਹੁਲ ਇੰਦਰ ਸਿੰਘ ਸਿੱਧੂ ਸਾਹਿਬ ਨੇ ਤੁਹਾਨੂੰ ਆਉਣ ਵਾਲੀ ਸਾਡੀ ਇੰਡੀਆ ਗੱਠਜੋੜ ਸਾਰੀ ਗੱਲ ਅੱਛੀ ਤਰ੍ਹਾਂ ਸਮਝਾਈ ਆ, ਗਰੰਟੀਆਂ, ਦੂਜਾ ਲਾਹੇ, ਨੌਜਵਾਨਾਂ, ਨਰੇਗਾ, ਬਜ਼ੁਰਗਾਂ ਦੀ। ਇਸ ਕਰਕੇ ਆਓ ਆਪਾਂ ਇਸ ਸਾਰੇ ਨੂੰ ਰਾਜ ਨੂੰ ਪਲਟੀਏ। ਜੇ ਜਿੱਦਣ ਤੁਸੀਂ ਸੰਗਰੂਰ ਦੀ ਸੀਟ ਸਾਨੂੰ ਜਿਤਾਤੀ, ਭਗਵੰਤ ਮਾਨ ਦਾ ਇੱਥੇ ਸਰਕਾਰ ਜਿਹੜੀ ਆ ਉਹ ਨਪੁੰਸਕ ਹੋ ਜਾਣੀ ਆ। ਉਹ ਕਿਸੇ ਦੇ ਖਿਲਾਫ ਝੂਠਾ ਪਰਚਾ ਨਹੀਂ ਕਰ ਸਕਦੇ। ਨਾਲੇ ਉਹਨਾਂ ਦਾ ਦਿਮਾਗ ਦੇ ਖਾਨੇ ਖੁੱਲ ਜਾਣਗੇ। ਸ਼ਾਇਦ ਅਕਲਮੰਦ ਹੋਏ ਤਾਂ ਤੁਹਾਡਾ ਐਮਐਲਏ ਤੁਹਾਡੇ ਪਿੰਡਾਂ ਜਾਣ ਕੇ ਕੰਮ ਕਰਾਊਗਾ ਕਿ ਮੇਰੇ ਤੋਂ ਗਲਤੀ ਹੋ ਗਈ ਆ, ਉਹ ਮੈਨੂੰ ਮਾਫ ਕਰੋ, ਆ ਮੈਂ ਆਪਾਂ ਤੁਹਾਡੇ ਪਿੰਡ ਦੇ ਕੰਮ ਕਰਾਈਏ। ਤੇ ਜੇ ਆਪਾਂ ਉਦਾਂ ਹੀ ਜਿਤਾਤੇ, ਅੱਗੇ ਜਿੱਦਾਂ ਜਹਾਜ਼ਾਂ ਤੇ ਚੜ੍ਹ ਕੇ ਤਾਂ ਦੇ ਤਾਂ ਦੇ ਤਾਂ ਹੀ ਚਲੇ ਗਏ ਨੇ, ਹਜ਼ਾਰ ਹਜ਼ਾਰ ਗਨਮੈਨ ਭਗਵੰਤ ਮਾਨ। ਔਰਤਾਂ ਭੈਣੋ ਆ ਸਾਰਾ ਇੱਥੇ ਤੱਕ ਸੋਨੇ ਨਾਲ ਕਿਲੋਆਂ ਨਾਲ ਲੱਦੀਆਂ ਹੋਈਆਂ ਨੇ। ਜਿਹੜਾ ਦੂਜਿਆਂ ਨੂੰ ਟਿੱਚਰਾਂ ਕਰਦਾ ਸੀ, ਇਹ ਰਜਵਾੜੇ ਆ ਜੀ, ਇਹਨਾਂ ਨੂੰ ਚੁੱਲ੍ਹਿਆਂ ਦੀ ਅੱਗ ਨਹੀਂ ਦਿਸਦੀ। ਅੱਜ ਕਿ ਅੱਜ ਭਗਵੰਤ ਨੂੰ ਚੁੱਲ੍ਹਿਆਂ ਦੀ ਅੱਗ ਦਿਸਦੀ ਹੈ? ਇਸ ਕਰਕੇ ਆਪਾਂ ਦੋਨਾਂ ਤਾਨਾਸ਼ਾਹਾਂ ਤੋਂ ਬਚਣਾ ਵਾ ਤੇ ਵੋਟ ਇੰਡੀਆ ਗੱਠਜੋੜ ਨੂੰ ਪਾਉਣੀ। ਗੱਲ ਐਮਪੀ ਕਿੱਦਾਂ ਦਾ ਹੁੰਦਾ? ਜਿਹੋ ਜਿਹਾ ਚੰਗਾ ਵਕੀਲ ਹੈ। ਮਾੜਾ ਵਕੀਲ ਕਰ ਲਓਗੇ, ਕੇਸ ਹਾਰ ਜਾਓਗੇ। ਬਕਾਊ ਵਕੀਲ ਕਰ ਲਓਗੇ, ਖਰੀਦਿਆ ਜਾਊਗਾ। ਡਰਪੋਕ ਵਕੀਲ ਕਰੋਗੇ ਤਾਂ ਪਰਚਾ ਦਰਜ ਕਰਕੇ ਅੰਦਰ ਕਰ ਦੇਣਗੇ। ਇਸ ਕਰਕੇ ਵਕੀਲ ਚੰਗਾ ਭੇਜੋ। ਆਪਣਾ ਕੇਸ ਬਹੁਤ ਅਹਿਮ ਹੈ ਪੰਜਾਬ ਦਾ। ਐਸਵਾਈਐਲ ਦੀ ਤਲਵਾਰ ਸਾਡੇ ਸਿਰ ਤੇ ਲਟਕ ਰਹੀ ਪਾਣੀ ਦੀ। ਸਾਡੇ ਸੰਗਰੂਰ ਵਿੱਚ ਕੈਂਸਰ ਹੈ ਥੱਲੇ, ਧਰਤੀ ਦੇ ਥੱਲੇ ਗੰਧਲਾ ਹੋ ਗਿਆ ਪਾਣੀ। ਸਾਡਾ ਜ਼ਮੀਨੀ ਪਾਣੀ ਮੇਰਾ ਖਿਆਲ ਆ ਸੰਗਰੂਰ ਰੈੱਡ ਜ਼ੋਨ ਵਿੱਚ ਆ ਸਭ ਤੋਂ ਪੰਜਾਬ ਦੇ ਨੰਬਰ ਇੱਕ ਤੇ। ਚੌਦਾਂ ਲੱਖ ਟਿਊਬਵੈੱਲ ਨਾਲ ਆਪਾਂ ਪਾਣੀ ਕੱਢਦੇ ਕੱਢਦੇ, ਝੋਨੇ ਨੂੰ ਪਾਲਦੇ ਪਾਲਦੇ ਆਪਣਾ ਜ਼ਮੀਨ ਦਾ ਪਾਣੀ ਥੱਲੇ ਲੈ ਗਏ ਆ।
ਅਗਰ ਇਸੇ ਤਰ੍ਹਾਂ ਜਾਂਦਾ ਰਿਹਾ, ਉਹ ਦਿਨ ਦੂਰ ਨਹੀਂਗਾ ਜਿੱਦਣ ਪਾਣੀ ਸਾਡਾ ਮੁੱਕ ਜੂਗਾ। ਪਾਣੀ ਤੋਂ ਬਗੈਰ ਸਾਡੇ ਕੋਲ ਜ਼ਮੀਨ ਦੇ ਥੱਲੇ ਨਾ ਮਾਰਬਲ ਆ, ਨਾ ਲੋਹਾ, ਨਾ ਕੋਲਾ, ਕੁਛ ਨਹੀਂਗਾ ਮੇਰੇ ਵੀਰੋ। ਅਖੀਰ 'ਚ ਕਹਿਣਾ ਚਾਹੁੰਦਾ ਕਿ ਇੱਕ ਸਰਦਾਰ ਸਿਮਰਨਜੀਤ ਸਿੰਘ ਮਾਨ ਖੜੇ ਨੇ, ਸਾਡੇ ਬਜ਼ੁਰਗ ਨੇ, ਕੋਈ ਏਡੀ ਗੱਲ ਨਹੀਂ ਗੀ, ਸਭ ਨੂੰ ਅਧਿਕਾਰ ਹੈ, ਪਰ ਮੇਰਾ ਖਿਆਲ ਹੈ ਕਿ ਹੁਣ ਅੱਸੀ ਪਲੱਸ ਤੇ ਹੋ ਗਏ ਨੇ। ਅਗਰ ਕਿਸੇ ਥੋੜਾ ਜਿਹਾ ਘੱਟ ਉਮਰ ਦੇ ਬੰਦਿਆਂ ਨੂੰ ਮੌਕਾ ਦੇ ਦੇਣ, ਕੋਈ ਮਾੜੀ ਗੱਲ ਨਹੀਂ। ਸਰਕਾਰਾਂ ਨੇ ਰਿਟਾਇਰਮੈਂਟ ਏਜ ਅਠਵੰਜਾ ਐਵੇਂ ਨਹੀਂ ਬਣਾਈ, ਅੰਗਰੇਜ਼ਾਂ ਨੇ ਕੁਝ ਸੋਚ ਕੇ ਬਣਾਈ ਹੋਣੀ ਕਿ ਬੁੱਧੀ, ਸਰੀਰ ਥੋੜਾ ਤਾਇਨਾਤ ਚਾਹੀਦਾ ਵਾ। ਜੱਜਾਂ ਦੀ ਵੀ ਰਿਟਾਇਰਮੈਂਟ ਏਜ ਸੁਪਰੀਮ ਕੋਰਟ ਦੀ ਪੈਂਹਠ ਕਰਤੀ ਕਿ ਜਾਓ ਘਰ ਨੂੰ, ਉਹਨਾਂ ਨੇ ਸਿਰਫ ਕਲਮ ਨਾਲ ਲਿਖਣਾ ਬੈਠ ਕੇ। ਇਹ ਤਾਂ ਰੋਜ਼ ਦਾ ਕੰਮ ਹੈ ਭੱਜ ਦੌੜ, ਕਦੀ ਇੱਧਰ ਚੱਲ ਜਾ ਭੋਗ ਤੇ, ਕਦੀ ਉੱਧਰ ਚੱਲ ਜਾ ਵਿਆਹ ਤੇ, ਕਦੀ ਧਰਨੇ ਤੇ ਚੱਲ ਜਾ, ਕਦੀ ਦਿੱਲੀ ਚੱਲ ਜਾ, ਕਦੀ ਭੁਟਾਲ ਕਲਾਂ ਆ ਜਾ, ਕਦੀ ਕਿਤੇ ਚੱਲ ਜਾ। ਉਹ ਹੁਣ ਅੱਸੀ ਦੇ ਹੋ ਗਏ ਨੇ, ਸ਼ਾਇਦ ਉਹਨਾਂ 'ਚ ਨਹੀਂ। ਇੱਕ ਉਹਨਾਂ ਦੇ ਹੋਰ ਡਾਊਟ ਮੈਨੂੰ ਕਿਸੇ ਨੇ ਪਾਇਆ, ਜਿਹੜਾ ਕਿ ਉਹੀ ਕਲੈਰੀਫਾਈ ਕਰਨਗੇ। ਕਹਿੰਦੇ ਨੇ ਕਿ ਰਾਸ਼ਟਰਪਤੀ ਦੀ ਵੋਟ ਜਿਹੜੀ ਸੀ ਉਹ ਮਾਨ ਸਾਹਿਬ ਨੇ ਬੀਜੇਪੀ ਨੂੰ ਪਾਈ ਹੈ। ਅਗਰ ਇਹ ਗੱਲ ਸੱਚ ਹੈ, ਇਹਦਾ ਮਤਲਬ ਅਗਰ ਐਮਪੀ ਬਣ ਕੇ ਜਾਣਗੇ ਤਾਂ ਫਿਰ ਬੀਜੇਪੀ ਦੇ ਖੇਮੇ 'ਚ ਜਾਣਗੇ। ਬੀਜੇਪੀ ਜਮਾਤ ਨੰਬਰ ਇੱਕ ਸਾਡੇ ਖਿਲਾਫ ਖੜੀ ਅੱਜ, ਘੱਟ ਗਿਣਤੀਆਂ ਦੇ ਖਿਲਾਫ। ਮੁਸਲਮਾਨਾਂ ਦਾ ਸੂਬਾ ਤੋੜਤਾ ਜੰਮੂ ਕਸ਼ਮੀਰ, ਪੰਜਾਬ ਵੀ ਅਗਰ ਆਕੜੂਗਾ ਸ਼ਾਇਦ ਇਹਨੂੰ ਵੀ ਤੋੜ ਦੇਣਗੇ। ਸਾਡੇ ਕਿਸਾਨ ਕੁੱਟਦੇ ਨੇ, ਸਾਡੇ ਤੇ ਇੱਕ ਯੂਨੀਫਾਰਮ ਸਿਵਲ ਧੁੱਪ ਦੇ ਵਿੱਚ ਅੱਤ ਦੀ ਗਰਮੀ 'ਚ ਤੁਸੀਂ ਆ ਸਾਰਾ ਜ਼ਿੰਮੇਵਾਰ ਤੁਹਾਡਾ ਇਕੱਠ। ਮੈਂ ਪਿੰਡ ਦੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸਾਹਿਬ ਬੈਠੇ, ਬਲਾਕ ਸੰਮਤੀ ਦੇ ਮੈਂਬਰ ਸਾਹਿਬ ਇੱਥੋਂ ਦੇ, ਕਹਿੰਦੇ ਲੀਡਰਾਂ ਦਾ ਪਿੰਡ ਆ ਇਹ, ਸਾਰੇ ਲੀਡਰ ਨੇ ਕਿਉਂਕਿ ਤਰੱਕੀ ਕਰਨ ਵਾਲਾ ਪਿੰਡ ਆ। ਅੱਜ ਦੀ ਮੀਟਿੰਗ ਵੀ ਤੁਸੀਂ ਬਹੁਤ ਖੂਬਸੂਰਤ ਮੀਟਿੰਗ ਕਰਾਈ ਆ। ਔਰ ਇੱਕ ਮੈਨੂੰ ਦੱਸਿਆ ਸਟੇਜ ਸੈਕਟਰੀ ਸਾਹਿਬ ਨੇ ਕਿ ਮੇਰੇ ਪਿਤਾ ਜੀ ਕਿੱਥੇ ਘੋੜੀ ਬੰਨ੍ਹਦੇ ਹੁੰਦੇ, ਕੀ ਕਰਦੇ ਸੀ ਦੱਸਿਓ?
ਸਰਦਾਰ ਪੂਰਨ ਸਿੰਘ ਦੇ ਮੁੰਡਾ ਸਤਿਗੁਰ ਉਹਨਾਂ ਦਾ ਪੁੱਤ ਆ ਸਾਡਾ ਜੀ।
ਹਾਂ, ਇਹਨਾਂ ਇਹਨਾਂ ਦੇ ਦਾਦੇ ਕੋਲ ਇੱਥੇ ਇੰਨਾ ਪੁਰਾਣਾ ਤੁਲਕ ਆ। ਅੱਛਾ, ਮੈਂ ਕਦੀ ਨਾਂ ਨਹੀਂ ਲਿਆ, ਮੈਨੂੰ ਕਹਿੰਦੇ ਬਾਹਰੋਂ ਆ ਗਿਆ ਜੀ ਬਾਹਰੋਂ। ਅੱਛਾ, ਇਹਨੂੰ ਪੁੱਛੋ ਮੀਤ ਨੂੰ, ਰਾਘਵ ਚੱਢਾ ਅੰਦਰਲਾ ਤੇਰਾ ਜਿਹਨੂੰ ਬਣਾਇਆ ਐਮਪੀ, ਸੰਦੀਪ ਪਾਠਕ ਅੰਦਰਲਾ ਵਾ। ਪੰਜਾਬ, ਮੈਂ ਤਾਂ ਫਿਰ ਵੀ ਪੰਜਾਬ ਦੀ ਲੜਦਾ। ਮੇਰਾ ਜਿਹੜਾ ਬੇਟਾ ਨਾ ਐਡਵੋਕੇਟ ਆ ਮਹਿਤਾਬ, ਉਹ ਸੰਗਰੂਰ ਵਿਆਹਿਆ ਹੋਇਆ, ਉਹਨਾਂ ਨੂੰ ਲਾਲ ਕੋਠੀ ਵਾਲੇ ਕਹਿੰਦੇ ਆ, ਸੰਗਰੂਰ ਹੀ ਵਿਆਹ ਵਿਆਹ ਜਾਣਦੇ ਸਾਰੇ। ਅਸੀਂ ਬਾਹਰਲੇ ਹੋ ਗਏ, ਜਿਹੜੇ ਪੰਜਾਬੀ ਦਾ ਇੱਕ ਊੜਾ ਐੜਾ ਵੀ ਨਹੀਂ ਜਾਣਦੇ ਉਹ ਅੰਦਰਲੇ ਹੋ ਗਏ ਇਹਨਾਂ ਦੇ। ਸੋ ਬਸ ਇੰਨੀਆਂ ਬੇਨਤੀਆਂ ਸੀਗੀਆਂ। ਚੋਣ ਨਿਸ਼ਾਨ ਭੈਣੋ ਤੇ ਭਰਾਓ ਹੱਥ ਹੈ ਮੇਰਾ, ਨਿਸ਼ਾਨ ਤਾਂ ਹੱਥ ਦਾ ਵਾ, ਪਰ ਕੰਮ ਮੈਂ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਕਰੂੰਗਾ। ਜਿਹੜੇ ਅਕਾਲੀ ਨਹੀਂ ਮੁੱਦੇ ਚੱਕ ਸਕਦੇ ਪੰਥ ਦੇ, ਬੰਦੀ ਸਿੰਘਾਂ ਦਾ ਦੱਸੋ ਕੋਈ ਅਕਾਲੀ ਚੱਕਦਾ ਬੰਦੀ ਸਿੰਘਾਂ ਦਾ ਮੁੱਦਾ? ਖਹਿਰਾ ਚੱਕੂਗਾ ਪਾਰਲੀਮੈਂਟ ਵਿੱਚ ਸਭ ਤੋਂ ਪਹਿਲਾਂ ਬੰਦੀ ਸਿੰਘਾਂ ਦਾ ਮੁੱਦਾ। ਇਹ ਮੇਰਾ ਤੁਹਾਡੇ ਨਾਲ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।